ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਝੋਟੀ ਵਿਕਾਊ ਆ ਜੀ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਤੇ ਚੱਲਦਾ ਹੁੰਦਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਆਪਣਾ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਆਪਣੀ।
ਕੱਟੀ ਇਹ ਵੀਰੇ ਹੋ ਗਈ ਸਵਾ ਦੋ ਸਾਲ ਦੀ ਹੋ ਗਈ।
ਹਾਂਜੀ।
ਇੱਕ ਮਹੀਨਾ ਹੋ ਗਿਆ ਇਹਦੇ ਟੀਕਾ ਭਰਾਈ ਨੂੰ ਆਪਣੇ।
ਠੀਕ ਹੈ ਜੀ।
ਹਾਂ, ਚੈੱਕ ਨਹੀਂ ਹੈ ਹੁਣ, ਹੋ ਸਕਦੀ ਨਹੀਂ ਜੇ ਕੋਈ ਕਰਵਾ ਲੇ ਤਾਂ।
ਚੈੱਕ ਚ ਨਹੀਂ ਆਉਂਦੀ ਹਲੇ? ਹਾਂਜੀ।
ਵੈਸੇ ਭਰਾਇਆ ਜ਼ਰੂਰ ਆ, ਬਾਅਦ ਚ ਕੋਈ ਨਹੀਂ ਬੋਲੀ ਬੋਲੀ ਹੀ ਨਹੀਂ ਗੀ।
ਠੀਕ ਹੈ ਜੀ।
ਹਾਂ, ਥਣ ਥੋੜਾ ਇੱਕ ਨੰਬਰ ਦੇਖ ਲਓ ਜੀ।
ਥਣ? ਮਾੜਾ ਜਿਹਾ ਰੁਕ ਕੇ ਮਾੜਾ ਜਿਹਾ।
ਲੈ, ਡਰਦੀ ਆ ਆਪਾਂ ਥੋੜਾ
ਥੋੜੀ ਡਰਦੀ। ਹਾਂਜੀ, ਲਓ ਭਰਾ ਚੈੱਕ ਕਰ ਸਕਦੇ ਝੋਲੀ ਚੈੱਕ।
ਜਿਹਾ। ਥਣ ਥਣ ਤੇ ਕੋਈ ਫੋੜ ਸਾਂਗ ਨਹੀਂ ਹੋਊਗੀ, ਉਹ ਤਾਂ ਗਰੰਟੀ ਵਾਲਾ ਕੰਮ ਹੀ
ਠੀਕ ਹੈ ਜੀ। ਹਾਂਜੀ ਵੀ ਰੇਟ ਜਾਇਜ਼ ਜ਼ਿਆਦਾ?
ਹੈ। ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂ।
ਹਾਂ, ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਥੋੜਾ ਜਿਹਾ ਅਹ, ਆਪਣੀ ਘਰ ਦੀ ਕੱਟੀ ਆ ਬਈ?
ਉਹ ਮੱਝ, ਹਾਂ, ਉਹ ਮੱਝ ਦੀ ਆਪਣੀ ਦੀ।
ਅੱਛਾ, ਮੱਝ ਵੀ ਦਿਖਾ ਦਿਓ। ਉਹਦਾ ਦੁੱਧ ਕਿੰਨਾ ਜੀ?
ਹਾਂ, ਉਹ ਭਰਾ ਮੱਝ ਥੱਲੇ ਤਾਂ ਦੁੱਧ ਅਠਾਰਾਂ ਕਿਲੋ ਆ।
ਅੱਛਾ, ਅਠਾਰਾਂ ਲੀਟਰ।
ਹਾਂ,
ਸਿੰਗ ਸੁੰਗ ਬਹੁਤ ਸੋਹਣਾ।
ਤਾਂ ਹੀ ਕਰਦੀ ਆ ਉਹਦਾ ਥੋੜਾ ਜਿਹਾ ਉਹ ਵੱਧ ਕਰਦੀ ਆ।
ਠੀਕ ਹੈ, ਠੀਕ ਹੈ,
ਉਹ ਆਇਆ ਹੁਣ ਵੀ ਚੱਲ ਇਸੇ ਦੀ ਆ, ਵੱਡੀ ਮੱਝ ਦੀ ਕੱਟੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਇਹ ਮੱਝ- ਮਾਂ ਇਹਦੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲੈ ਲੈ ਭਰਾ ਮੋੜ ਲਓ, ਬੰਨ ਦੋ ਉੱਥੇ ਅੰਦਰ ਹੀ ਬੰਨ।
ਮੈਂ ਇੱਥੇ ਕੋਲ ਹੀ ਬੰਦ ਨੇ ਕੋਈ।
ਨਹੀਂ, ਇੱਥੇ ਵੀਡੀਓ ਨਹੀਂ ਬਣਦੀ ਬਈ, ਧੁੱਪ ਆ ਥੋੜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਦੋ ਕੁ ਮਿੰਟ ਲੈ ਚਲੋ ਉਧਰ ਹੀ ਬਸ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਅਹ ਕਰਮਾਂ ਵਾਲੀ ਅਹ ਰਹਿ ਵੀ ਸਕਦੀ ਹੈ ਹਨਾ, ਅਗਲੇ ਦੀ ਕਿਸਮਤ ਆ ਬਾਈ।
ਨਾ, ਸੌ ਪਰਸੈਂਟ ਹੀ ਰਹੂਗੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂ।
ਕਿਸੇ ਨਵੀਂ ਵੀਡੀਓ ਚ, ਓਕੇ ਬਾਏ।